ਬੱਲੇ ਬੱਲੇ ਕੇ ਛੜੀਆਂ ਦੀ ਅੱਗ ਨੂੰ ਗਈ ਬੱਲੇ ਬੱਲੇ ਕੇ ਛੜੀਆਂ ਦੀ ਅੱਗ ਨੂੰ ਗਈ ਉਹਨਾ ਚੱਪਣੀ ਵਗਾ ਕੇ ਮਾਰੀ ਛੜੀਆਂ ਦੇ ਅੱਗ ਨੂੰ ਗਈ ਉਹਨਾ ਚੱਪਣੀ ਵਗਾ ਕੇ ਮਾਰੀ ਛੜੀਆਂ ਦੇ ਅੱਗ ਨੂੰ ਗਈ ਬੱਲੇ ਬੱਲੇ ਕੇ ਛੜੀਆਂ ਦੀ ਜੋੜੇ ਬੁਰੀ ਬੱਲੇ ਬੱਲੇ ਕੇ ਛੜੀਆਂ ਦੀ ਜੋਨੇ ਬੁਰੀ ਚੁੱਲ੍ਹੇ ਅੱਗ ਨਾ ਕੜੇ ਦੇ ਵਿੱਚ ਪਾਣੀ ਛੜੀਆਂ ਦੀ ਜੋਨੇ ਬੁਰੀ ਅੱਗ ਚੁੱਲ੍ਹੇ ਨਾ ਕੜੇ ਦੇ ਵਿੱਚ ਪਾਣੀ ਛੜੀਆਂ ਦੀ ਜੋਨੇ ਬੁਰੀ ਬੱਲੇ ਬੱਲੇ ਪਾਪੀ ਛੜੀਆਂ ਦੀ ਨਿਤ ਲੜਦੀ ਸਿਕਰ ਦੁਪਹਿਰ ਲੜਦੀ ਸਿਖਰ ਦੁਪਹਿਰੇ ਪਾਪੀ ਛੜੀਆਂ ਦੀ ਬੱਲੇ ਬੱਲੇ ਪੱਲੰਗਾ ਛੜੀਆਂ ਦਾ ਬੱਲੇ ਬੱਲੇ ਬਿਪੱਲੰਗਾ ਛੜੀਆਂ ਦਾ ਉਦੀ ਕਾਲੀ ਨੀਟਾਣੀ ਦੇ ਪਾਵੇ ਪੱਲੰਗਾ ਛੜੀਆਂ ਦਾ ਉਦੀ ਕਾਲੀ ਨੀਟਾਲੀ ਦੇ ਪਾਵੇ ਪੱਲੰਗਾ ਛੜੀਆਂ Bale Bale Vede Shadeya De Bale Bale by Vede Shadeya De Kadi Nim Nu Lagane Ni Pata Se Vede Shadeya De Kadi Nim Nu Lagane Ni Pata Se Vede Shadeya De Bale Bale ਪੰਜ ਸੱਤ ਹੋਣ ਰੰਡੀਆਂ ਬੱਲੇ ਬੱਲੇ ਵੀ ਪੰਜ ਸੱਤ ਹੋਣ ਰੰਡੀਆਂ ਕੀਤੇ ਸਾਡੇ ਵਿੱਚੁੱਲੇ ਅੱਗ ਬਲ ਜੇ ਪੰਜ ਸੱਤ ਹੋਣ ਰੰਡੀਆਂ ਕੀਤੇ ਸਾਡੇ ਵਿੱਚੁੱਲੇ ਅੱਗ ਬਲ ਜੇ ਪੰਜ ਸੱਤ ਹੋਣ ਰੰਡੀਆਂ ਬੱਲੇ ਬੱਲੇ ਮਾਰ ਜਾਵੇ ਛੜਿਓ ਬੱਲੇ ਬੱਲੇ ਮੈ ਮਾਰ ਜਾ ਅਗਨਾ ਕੜੀ ਦੇ ਵਿੱਚ ਪਾਣੀ ਮਾਰੇ ਜਾਵੇ ਛੜਿਓ ਚੁੱਲੀ ਅਗਨਾ ਕੜੀ ਦੇ ਵਿੱਚ ਪਾਣੀ ਮਾਰੇ ਜਾਵੇ ਛੜਿਓ ਛੜਾ ਪੈਟ ਕੇ ਚੁੱਲੀ ਤੇ ਅੱਗੇ ਰੋਵੇ ਛੜੀ ਅਧੀ ਅੱਗ ਨਾ ਬਲੇ ਛੜਾ ਬੈਠ ਕੇ ਚੁੱਲੀ ਤੇ ਅੱਗੇ ਰੋਵੇ ਛੜੀ ਅਧੀ ਅੱਗ ਨਾ ਬਲੇ ਬੱਲੇ ਬੱਲੇ ਸ਼ੜੀਆਂ ਦੀ ਮਾਰੋਵੇ ਬੱਲੇ ਬੱਲੇ ਸ਼ੜੀਆਂ ਦੀ ਮਾਰੋਵੇ ਪੁੱਤ ਪਾਗਨਾ ਨੂੰ ਹਾਂਦੇ ਕੀਤੇ ਸ਼ੜੀਆਂ ਦੀ ਮਾਰੋਵੇ ਪੁੱਤ ਪਾਗਨਾ ਨੂੰ ਹਾਂਦੇ ਕੀਤੇ ਸ਼ੜੀਆਂ ਦੀ ਮਾਰੋਵੇ ਬੱਲੇ ਬੱਲੇ ਗੇਹੜਾ ਸ਼ੜਿਆਂ ਦਾ ਬੱਲੇ ਬੱਲੇ ਨੀ ਗੇਹੜਾ ਸ਼ੜਿਆਂ ਦਾ ਇੱਕ ਸ਼ੀਸ਼ਾ ਤੇ ਮੋਚਣਾ ਦੋਵੇਂ ਗੇਹੜਾ ਸ਼ੜਿਆਂ ਦਾ ਇੱਕ ਸ਼ੀਸ਼ਾ ਤੇ ਮੋਚਣਾ ਦੋਵੇਂ ਗੇਹੜਾ ਸ਼ੜਿਆਂ ਦਾ ਬੱਲੇ ਬੱਲੇ ਨੀ ਤੋੜੀ ਸ਼ੜਿਆਂ ਦੀ ਬੱਲੇ ਬੱਲੇ ਨੀ ਤੋੜੀ ਨਿਤ ਲੱਗਦੇ ਤੇਲ ਦੇ ਟੜਕੇ ਤੋੜੀ ਛੜੀਆਂ ਦੀ ਨਿਤ ਲੱਗਦੇ ਤੇਲ ਦੇ ਟੜਕੇ ਤੋੜੀ ਛੜੀਆਂ ਦੀ ਬੱਲੇ ਬੱਲੇ ਨੀਰੰਨਾ ਵਾਲੇ ਪੁਖੇ ਮਰਦੇ ਬੱਲੇ ਬੱਲੇ ਨੀਰੰਨਾ ਵਾਲੇ ਪੁਖੇ ਮਰਦੇ ਛੜਾ ਤਲ ਕੇ ਪਰੌਂਠੇ ਖਾਵੇ रन्ना वाले भुखे मर दे षडा तल के परांठे खावे रन्ना वाले भुखे मर दे